ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੈ ਜੀ? ਹਾਂਜੀ, ਟਾਈਮ ਹੋ ਗਿਆ 5 ਵੱਜ ਗਏ। 5 ਵਜੇ ਭੁੱਖ ਲੱਗੀ। ਹੁਣ ਆਪਾਂ ਕੁਛ ਬਣਾ ਰਹੇ ਹਾਂ, ਇਸ ਲਈ ਤੁਹਾਨੂੰ ਦਿਖਾਵਾਂਗੇ ਕੀ ਬਣਾ ਰਹੇ ਹਾਂ। ਦੇਖੋ, ਥੋੜ੍ਹੀ ਜਿਹੀ ਚਾਨਣ ਨਹੀਂ ਪੈ ਰਿਹਾ, ਲਾਈਟ ਔਨ ਕਰ ਦਈਏ। ਆਹ ਉਹਦੇ ਲੈ ਕੇ ਆਂਦੇ ਸੀ ਜੇ ਤੇਲ ਪਾਪੜ ਜੇ, ਜਿਹੜੇ ਤੇਲ 'ਚ ਤਲਦੇ ਹੁੰਦੇ। ਥੋੜ੍ਹਾ ਜਿਹਾ ਮਨ ਕਰਦਾ ਸੀ ਬਣਾਈਏ। ਆਹ ਦੇਖੋ, ਫੁੱਲ ਕੇ ਇੰਨੇ ਵਧੀਆ ਫੁੱਲਦੇ ਆ, ਸਾਰੇ ਫੁੱਲ ਗਏ। ਪ੍ਰੋਬਲਮ ਆਉਂਦੀ ਹੈ। ਡੁੱਲ ਗਏ। ਇੱਕ ਪਾਸੇ ਕੈਮਰਾ, ਮਾਈ ਗੋਡ, ਬਹੁਤ ਔਖੀ ਵੀਡੀਓ ਬਣਾਉਣੀ। ਆਇਲ ਜ਼ਿਆਦਾ ਧੂੰਆਂ ਧੂੰਆਂ ਹੋ ਗਿਆ ਆਇਲ ਦਾ। ਥੋੜ੍ਹੇ ਜਿਹੇ ਇਹ ਬਣਾ ਲੈਣੇ, ਥੋੜ੍ਹੇ ਜਿਹੇ ਉਹਦੇ ਬਾਜ਼ਾਰੋਂ ਲੈ ਕੇ ਆਂਦੇ ਹੋਏ ਸੀ। ਆਹ ਹੈਗੇ ਸਪਰਿੰਗ ਜੇ, ਸਪਰਿੰਗ ਕਹਿੰਦੇ ਇਹਨਾਂ ਨੂੰ। ਮਾਈ ਗੋਡ, ਬਣਾਉਂਦੇ ਬਣਾਉਂਦੇ ਹੱਥ ਮੱਚ ਗਏ। ਸਪਰਿੰਗ ਦੀ ਤਰ੍ਹਾਂ, ਚਲੋ, ਕਿਉਂਕਿ ਠੰਡ ਸੀ, ਅਸੀਂ ਕੁਛ ਨਾ ਕੁਛ ਬਣਾਉਂਦੇ ਹੀ ਰਹਿੰਦੇ ਹੈਗੇ ਹਾਂ। ਤੇ ਹੁਣ ਮੈਂ ਕਿਹਾ ਚਲ ਫਰੀ ਸੀ ਤਾਂ ਥੋੜ੍ਹੇ ਜਿਹੇ ਕੱਢ ਲਈਏ, ਕਿਉਂਕਿ ਇਹ rancy ਤਾਂ ਘੱਟ ਖਾਂਦੀ ਹੈ ਤੇ ਬੇਟੇ ਨੂੰ ਵਧੀਆ ਲੱਗਦੇ ਆ। ਦੇਖੋ, ਬਹੁਤ ਵਧੀਆ ਬਣ ਗਏ। ਆਹ ਦੇਖੋ, ਪੂਰੇ ਵਧੀਆ ਬਣਦੇ ਆ। ਹਾਂ, ਦੇਖੋ, ਪੂਰੇ ਵਧੀਆ ਬਣ ਗਏ। ਹੁਣ ਆਪਾਂ ਬੰਦ ਕਰ ਦਈਏ, ਜ਼ਿਆਦਾ ਨਹੀਂ ਬਣਾਉਂਦੇ, ਰੱਖ ਦਈਏ ਕਿਉਂਕਿ ਜ਼ਿਆਦਾ ਨਹੀਂ ਖਾਣੇ, ਬਸ ਇੰਨੇ ਕੁ ਖਾਣਗੇ। ਕੜਾਹੀ ਵੀ ਛੋਟੀ ਜਿਹੀ ਹੈ। ਆਹ ਦੇਖੋ, ਇੰਨੇ ਕੁ ਨਾਲ ਪਲੇਟ ਭਰ ਗਈ।
ਕਿਉਂਕਿ ਨਿੱਤ ਨਿੱਤ ਕਰਾ, ਕਿਉਂਕਿ ਠੰਡ ਹੋ ਗਈ ਨਾ, ਠੰਡ ਦੇ ਵਿੱਚ ਕਰਾਰੇ ਖਾਣ ਨੂੰ ਜੀ ਕਰਦਾ ਹੈਗਾ ਕਿ ਕੁਛ ਕਰਾਰਾ ਖਾਈਏ ਤੇ ਭੁੱਖ ਵੀ ਲੱਗਦੀ ਹੈਗੀ। ਊਂ ਤਾਂ ਵੈਸੇ ਪੰਜੀਰੀ ਵੀ ਬਣਾ ਰੱਖੀ ਹੈ, ਥੋੜ੍ਹੀ ਕਨੀ, ਥੋੜ੍ਹੀ ਜਿਹੀ ਬਣਾਈ ਹੈਗੀ ਸੀ, ਮੰਨ ਲਓ ਦੁੱਧ ਨਾਲ ਲੈ ਲਿਆ ਕਰਾਂਗੇ। ਉਹ ਪੰਜੀਰੀ ਦਾ ਮਨ ਹੀ ਨਹੀਂ ਕਰਦਾ, ਪਤਾ ਨਹੀਂ ਕਿਉਂ ਪੰਜੀਰੀ ਟੇਸਟ ਹੀ ਨਹੀਂ ਲੱਗਦੀ ਹੈਗੀ ਜਿੰਨਾ ਮੰਨ ਲਓ ਇਹ ਆਹ ਚਟਪਟਾ ਜਿਹਾ ਖਾਣ ਨੂੰ ਜੀ ਕਰਦਾ ਨਾ, ਤੇ ਜੀ ਨਹੀਂ ਕਰਦਾ ਹੈਗਾ ਕਿ। ਇੱਧਰ ਬੱਚਿਆਂ ਨੂੰ ਥੋੜ੍ਹੇ ਜਿਹੇ ਕੱਢ ਕੇ ਰੱਖ ਦਨੇ, ਜ਼ਿਆਦਾ ਨਹੀਂ ਖਾਂਦੇ। ਆਪਾਂ ਨੂੰ ਥੋੜ੍ਹੇ ਥੋੜ੍ਹੇ ਜਿਹੇ, ਬੱਚੇ ਆ ਕੇ ਖਾ ਲੈਣਗੇ। ਇੱਧਰ ਬੱਚਿਆਂ ਨੂੰ ਰੱਖ, ਬੱਚੇ ਗਏ ਆ ਟਿਊਸ਼ਨ ਤੇ, ਟਿਊਸ਼ਨ ਤੇ ਆਏ ਨਾ, ਉਦੋਂ ਖਾ ਲੈਣਗੇ। ਚੱਕ, ਇੱਧਰ ਆਪਾਂ ਖਾ ਰਹੇ ਹਾਂ। ਰਜਾਈ ਮੇਰੀ ਮੰਨ ਲਓ ਸੁਬਾਹ ਦੀ ਨਹੀਂ ਚੱਕੀ ਹੈਗੀ, ਸੁਬਾਹ ਦਾ ਹਾਲ ਦੇਖੋ। ਇੱਧਰ ਸਿਰਹਾਣਿਆਂ ਦਾ ਹਾਲ, ਇੱਧਰ ਰਜਾਈ ਦਾ ਹਾਲ। ਆਹ ਦੇਖੋ, ਬਿਸਤਰਾ ਉੱਦਾਂ ਹੀ ਵਿਛਿਆ ਪਿਆ ਹੈਗਾ। ਸਿਰਹਾਣੇ ਸਰੂਣੇ ਠੀਕ ਕਰੀਏ। rancy ਬੂਟ ਬਾਟ ਇੱਥੇ ਹੀ ਰੱਖ ਜਾਂਦਾ। ਹਾਂ, ਦੇਖੋ, ਸਿਰਹਾਣੇ ਸਰੂਣੇ ਸੈੱਟ ਕਰੀਏ। ਦੇਖੋ, ਅੱਜ rancy ਮੈਨੂੰ ਇਹ ਦੇ ਕੇ ਗਏ ਸੀ ਕਿ ਮੰਮਾ, ਮੇਰੇ ਆਉਂਦੇ ਨੂੰ, ਟਿਊਸ਼ਨ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਹ ਕੱਪੜਿਆਂ ਨਾਲ ਕਰਦੀਂ ਕਿ ਕੱਪੜਾ ਲਪੇਟ ਦੀਂ, ਡਿਜ਼ਾਈਨ ਬਣਾ ਦੀਂ, ਕਿਉਂਕਿ ਇਹੋ ਜਿਹੇ ਕੰਮ ਕਰਨ ਨੂੰ rancy ਵੀ ਵਰਗੇ ਤੇ ਮੈਨੂੰ ਨਹੀਂ, ਠੰਡ ਠੁੰਡ ਦੇ ਵਿੱਚ ਮੈਥੋਂ ਨਹੀਂ ਕੀਤਾ ਜਾਂਦਾ। ਆਹ ਤੁਸੀਂ ਵੀ ਖਾ ਕੇ ਦੇਖ ਲਓ, ਬਹੁਤ ਵਧੀਆ ਚੀਜ਼ ਆ। ਹੋਰ ਦੇਖੋ, ਧੂੰਆਂ ਧੂੰਆਂ ਹੀ ਹੋ ਗਿਆ। ਐਡਜਸਟ ਹਾਂ ਹਟ ਗਈ ਮੇਰੀ। ਇੱਕ ਲਾਈਟ ਵੀ ਬੰਦ ਕਰ ਦਈਏ, ਕਿਉਂਕਿ ਚੱਲੀ ਜਾਂਦੇ। ਜੇ ਆਪਾਂ ਇੱਥੇ ਲਾਈਟ ਬੰਦ ਕਰਤੀ ਹੈਗੀ ਸਾਰੇ, ਕਿਉਂਕਿ ਅੰਡਰਗਰਾਉਂਡ ਹੈ ਨਾ, ਆਹ ਦੇਖ ਲਓ, ਸਾਰਾ ਅੰਡਰਗਰਾਉਂਡ ਹੈ, ਹਨੇਰਾ ਹਨੇਰਾ ਹੋ ਜਾਊਗਾ। ਜਿਹੜੀ ਬਾਹਰ ਤਾਂ ਹਜੇ ਚਾਨਣ ਆ। ਆਹ ਦੇਖੋ ਕਿਤੇ ਰੋਡ ਚੱਲ ਰਹੀ ਹੈ। ਇੱਧਰ ਸਾਰਾ ਸੁੰਨਸਾਨ। ਆਹ ਦੇਖੋ, ਸਾਰਾ ਸੁੰਨਸਾਨ, ਅੰਦਰ ਕੋਈ ਨਹੀਂ, ਸਾਰੇ ਠੰਡ ਦੇ ਮਾਰੇ ਅੰਦਰ ਬੈਠੇ ਆ। ਆਪਾਂ ਵੀ ਅੰਦਰ ਬੈਠ ਜਾਈਏ। ਇੱਧਰ ਰੂਮ ਦੀ ਲਾਈਟ ਜਗਾ ਰੱਖੀ ਹੈ। ਠੀਕ ਹੈ, ਆਪਾਂ ਹੁਣ ਅੰਦਰ ਬੈਠ ਕੇ ਖਾਈਏ, ਇੰਜੋਏ ਕਰੀਏ। ਚਲੋ, ਅਸੀਂ ਵੀ ਇੰਜੋਏ ਕਰਦੇ, ਤੁਸੀਂ ਵੀ ਰਜਾਈਆਂ 'ਚ ਬੈਠ ਜਾਓ, ਅਸੀਂ ਵੀ ਖਾਣ ਦਾ ਇੰਜੋਏ ਕਰਦੇ।